ਫਿਰ ਤੁਹਾਡਾ ਜਦੋਂ ਤੁਹਾਨੂੰ ਪਤਾ ਨਹੀਂਗਾ ਟਾਵਰ ਲੱਗਦਾ ਪਿਆ ਤੇ ਤੁਹਾਡੀ ਉਮਰ ਕਿੰਨੀ ਹੈ?
ਟਾਵਰ ਦੀ ਗੱਲ ਤਾਂ ਕੋਈ ਨਹੀਂ, ਅਸੀਂ ਤਾਂ ਕਹਿੰਦੇ ਲਵਾ ਦਿਓ ਅਸੀਂ ਤਾਂ ਹਾਂ, ਅਸੀਂ ਤਾਂ ਹਾਂ।
ਲਵਾ ਦਿਓ।
ਇੱਕ ਬੰਦਾ ਵੀ ਖੱਡਾ ਜੱਸਾ ਨੇ ਗਾਲਾਂ ਕੱਢੀਆਂ ਨੇ।
ਫੋਨ ਵਿੱਚ, ਫੋਨ ਵਿੱਚ, ਫੋਨ ਵਿੱਚ।
ਨਹੀਂ ਕੱਢੀਆਂ, ਐਵੇਂ ਫੋਨ ਤੇ ਗਾਲਾਂ ਕੱਢੀਆਂ ਨੇ।
ਨਹੀਂ ਨਹੀਂ।
ਇਹ ਗਲਤ ਗੱਲ ਆ।
ਇੱਕ ਦਸ ਹਜ਼ਾਰ ਪਿੱਛੇ ਟਾਵਰ ਲੈ ਲਿਆ, ਕੰਪਨੀ ਕਿ ਦਸ ਹਜ਼ਾਰ ਰੁਪਏ ਦਿੰਦੀ ਹੈ, ਚਲੋ ਦਸ ਹਜ਼ਾਰ ਪਿੱਛੇ ਤੁਸੀਂ ਲਗਾ ਲਿਆ ਟਾਵਰ ਕੀ ਪੈਸਾ ਦੀ ਸੋਰਸ ਆਫ ਇਨਕਮ ਹੋ ਗਈ, ਲੇਕਿਨ ਉਹਦੇ ਨਾਲ ਕਿੰਨੀਆਂ ਬਿਮਾਰੀਆਂ ਲੱਗਦੀਆਂ ਇਹ ਨਹੀਂ ਸੋਚਿਆ?
ਨਹੀਂ, ਇਹਨਾਂ ਨੇ ਆਪਣੇ ਘਰੇ ਇਹਨਾਂ ਤੇ ਖੜਕਾ ਹੁੰਦਾ ਸੀ ਨਾ, ਅਸੀਂ ਪੁੱਛਣਾ ਗੁਆਂਢੀਆਂ ਦਾ ਫਰਜ਼ ਹੁੰਦਾ ਵੀ ਕੀ ਆ। ਇਹ ਕਹਿੰਦੇ ਅਸੀਂ ਖੱਡਾ ਪੱਟਦੇ ਆ। ਅਸੀਂ ਕਿਹਾ ਵੀ ਚੱਲ ਸੀਵਰੇਜ ਇਹਨਾਂ ਦਾ ਖਰਾਬ ਆ, ਇਹ ਠੀਕ ਕਰਦੇ ਹੋਣਗੇ। ਇਹਨਾਂ ਨੇ ਢਾਈ ਤੋਂ ਲੈ ਕੇ ਤਿੰਨ ਵਜੇ ਤੇ ਲਾਇਆ ਚੋਰੀਆਂ ਇਹਨਾਂ ਨੇ ਟਾਵਰ।
ਮੇਰਾ ਬਿਲਕੁਲ ਇਹਦੇ ਬੈਕ ਸਾਈਡ ਤੇ ਘਰ ਹੈ ਜੀ, ਤੇ ਮੇਰੇ ਮਦਰ ਹਾਰਟ ਦੇ ਮੇਜਰ, ਉਹਨਾਂ ਦੀ ਸਰਜਰੀ ਹੋਈ ਹੈ ਜੀ। ਤੁਸੀਂ ਆਪ ਦੇਖੋ, ਫਾਈਵ ਜੀ ਟਾਵਰ ਲੱਗਿਆ ਹੋਇਆ, ਕਿੰਨੀ ਇਹਦੀ ਰੇਡੀਏਸ਼ਨ ਤੇਜ਼ ਹੁੰਦੀ ਹੈ ਜੀ।
ਇਹ ਕਿਰਾਏ ਪਿੱਛੇ, ਛੋਟੇ ਜਿਹੇ ਪੈਸੇ ਲਾਲਚ ਪਿੱਛੇ ਲੋਕੀ ਲਵਾ ਲੈਂਦੇ, ਲੋਕਾਂ ਨੂੰ ਆ ਨਹੀਂ ਪਤਾ ਕਿਸ ਘਰ ਦੇ ਵਿੱਚ ਅਸੀਂ ਵੀ ਰਹਿਣਾ, ਕੈਂਸਰ ਉੱਥੇ ਫੈਲੂਗਾ।
ਜੇ ਲੀਗਲ ਤੌਰ ਤੇ ਹੁੰਦਾ ਤਾਂ ਚੋਰੀ ਲਵਾਉਣ ਦੀ ਕੀ ਲੋੜ ਸੀ ਰਾਤ ਨੂੰ? ਇਹ ਗਲਤ ਹੈ ਜੀ, ਦੇਖੋ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਕੈਲਾਸ਼ ਨਗਰ ਰੋਡ ਦੇ ਉੱਤੇ ਮੌਜੂਦ ਹਾਂ। ਗਲੀ ਵੀ ਤੁਹਾਨੂੰ ਦੱਸਾਂ ਕਿਹੜੀ ਹੈ ਜਿੱਥੇ ਇੱਕ ਟਾਵਰ ਲੱਗਦਾ। ਟਾਵਰ ਲਗਾਉਣ ਵਾਸਤੇ ਤੁਹਾਨੂੰ ਦੱਸ ਦਈਏ ਕਿ ਵਿਦ ਐਨਓਸੀ ਚਾਹੀਦੀ ਹੁੰਦੀ ਹੈ, ਕਾਰਪੋਰੇਸ਼ਨ ਦੀ ਮਨਜ਼ੂਰੀ ਚਾਹੀਦੀ ਹੁੰਦੀ ਹੈ। ਉਹ ਮਨਜ਼ੂਰੀ ਨਹੀਂ ਮਿਲਿਆ ਤੇ ਪੂਰਾ ਦਾ ਪੂਰਾ ਇਲਾਕਾ ਜਿਹੜਾ ਇੱਥੇ ਖੜਾ ਹੋ ਗਿਆ ਤੇ ਇੱਕ ਧਰਨਾ ਪ੍ਰਦਰਸ਼ਨ ਜਾਰੀ ਕਰਤਾ ਹੈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਘਰੇ ਟਾਵਰ ਲੱਗਾ ਉਹ ਵੀ ਮੌਜੂਦ ਹੈਗੇ ਨੇ। ਉਹ ਬੀਬੀ ਨੂੰ ਬੁਲਾਓ ਜਿਨ੍ਹਾਂ ਦੇ ਘਰੇ ਟਾਵਰ ਲੱਗਾ, ਕਿੱਥੇ ਨੇ ਉਹ ਬੀਬੀ?
ਆਇਆ ਜੀ, ਇੱਧਰ ਆਇਓ, ਆਇਓ।
ਮਾਤਾ ਜੀ, ਮਾਤਾ ਜੀ, ਚਲੋ ਤੁਸੀਂ ਬੋਲਦੇ ਪਏ ਹੋ, ਤੁਸੀਂ ਇਹ ਟਾਵਰ ਲਗਾਇਆ, ਤੁਸੀਂ ਐਨਓਸੀ ਲਿੱਤੀ ਆ?
ਮੈਨੂੰ ਇਹ ਚੀਜ਼ ਦਾ ਕੁਝ ਨਹੀਂ ਪਤਾ।
ਤੁਹਾਡੇ ਮੁੰਡੇ ਕਿੱਥੇ ਨੇ?
ਉਹ ਗਏ- ਬਾਹਰ ਹੀ ਹੈਗੇ ਆ।
ਫਿਰ ਤੁਹਾਡਾ ਜਦੋਂ ਤੁਹਾਨੂੰ ਪਤਾ ਨਹੀਂਗਾ ਟਾਵਰ ਲੱਗਦਾ ਪਿਆ ਤੇ ਤੁਹਾਡੀ ਉਮਰ ਕਿੰਨੀ ਹੈ?
ਟਾਵਰ ਦੀ ਗੱਲ ਤਾਂ ਕੋਈ ਨਹੀਂ, ਅਸੀਂ ਤਾਂ ਕਹਿੰਦੇ ਲਵਾ ਦਿਓ ਅਸੀਂ ਤਾਂ ਹਾਂ, ਅਸੀਂ ਤਾਂ ਹਾਂ।
ਲਵਾ ਦਿਓ। ਤੁਹਾ- ਤੁਹਾਡੀ ਤੁਹਾ- ਤੁਸੀਂ ਕਹਿ ਰਹੇ ਹੋ ਲਵਾ ਦਿਓ, ਲੇਕਿਨ ਤੁਸੀਂ ਆਪਣੇ ਮੁੰਡੇ ਨੂੰ ਕਿਹਾ ਕਿ ਪੂਰਾ ਮਹੱਲਾ ਵਿਰੋਧ ਤੇ ਆ ਗਿਆ ਇੱਕ ਟਾਵਰ ਲੱਗਣ ਕਰਕੇ ਉਤਾਰ
ਉਹ ਕੰਪਨੀ ਵਾਲੇ ਆਪੇ ਲਾਣਗੇ, ਅਸੀਂ ਥੋੜਾ ਲਾਣਾ ਵੇ, ਅਸੀਂ ਤਾਂ ਲਾਣਾ ਹੀ ਨਹੀਂ।
ਇੱਕ ਦਸ ਹਜ਼ਾਰ ਪਿੱਛੇ ਟਾਵਰ ਲੈ ਲਿਆ, ਕੰਪਨੀ ਕਿ ਦਸ ਹਜ਼ਾਰ ਰੁਪਏ ਦਿੰਦੀ ਹੈ, ਚਲੋ ਦਸ ਹਜ਼ਾਰ ਪਿੱਛੇ ਤੁਸੀਂ ਲਗਾ ਲਿਆ ਟਾਵਰ ਕੀ ਪੈਸਾ ਦੀ ਸੋਰਸ ਆਫ ਇਨਕਮ ਹੋ ਗਈ, ਲੇਕਿਨ ਉਹਦੇ ਨਾਲ ਕਿੰਨੀਆਂ ਬਿਮਾਰੀਆਂ ਲੱਗਦੀਆਂ ਇਹ ਨਹੀਂ ਸੋਚਿਆ?
ਸਾ- ਸਾਨੂੰ ਇਹ ਗੱਲਾਂ ਦਾ ਪਤਾ ਹੈ, ਮੈਨੂੰ ਮੁੰਡਿਆਂ ਨੂੰ ਨਹੀਂ ਪਤਾ, ਮੈਨੂੰ ਕਿਹੜਾ ਪਤਾ ਹੈ?
ਇਹਨਾਂ ਨੇ ਆਪ ਉਧਰ ਸ਼ਿਫਟ ਕਰ ਲਿਆ ਜੀ।
ਨਹੀਂ ਕੀਤੀ ਸ਼ਿਫਟ, ਲੈਟ ਦਾ ਟਾਈਮ ਹੈ, ਅਸੀਂ ਕਿ ਕੋਈ ਸ਼ਿਫਟ ਨਹੀਂ ਕੀਤੀ।
ਹਾਂਜੀ।
ਮਾਤਾ ਜੀ, ਮੈਨੂੰ ਇੱਕ ਗੱਲ ਦੱਸੋ, ਮਹੱਲਾ ਮਹੱਲਾ ਪਹਿਲੇ ਆਂਦਾ, ਪਰਿਵਾਰ ਪਹਿਲੇ ਆਂਦਾ?
ਹਾਂ। ਹਾਂ,
ਮਹੱਲੇ ਆਣਗੇ ਨਾ ਪਹਿਲੇ। ਅਗਰ ਮਹੱਲੇ ਵਾਲੇ ਤੁਹਾਨੂੰ ਕਹਿ ਰਹੇ ਆ ਕਿ ਟਾਵਰ ਉਤਾਰ ਦਿਓ ਤਾਂ ਉਤਾਰ ਦਿਓ।
ਉਹ ਕੰਪਨੀਆਂ ਨੇ ਅਸੀਂ ਕਹਿ ਆਪੇ ਤਾਰਨਗੇ, ਅਸੀਂ ਥੋੜਾ ਤਾਰਨਾ, ਜਿਵੇਂ ਲਾ ਕੇ ਉਹੀ ਤਾਰਨਗੇ।
ਸਾਬਤ ਕਰਕੇ ਦਿਖਾਵੇ, ਇੱਕ ਬੰਦਾ ਵੀ ਖੱਡਾ ਜੱਸਾ ਨੇ ਗਾਲਾਂ ਕੱਢੀਆਂ ਨੇ। ਇੱਕ ਬੰਦਾ ਵੀ ਖੱਡਾ ਜੱਸਾ ਨੇ ਗਾਲਾਂ ਕੱਢੀਆਂ ਨੇ।
ਫੋਨ ਵਿੱਚ, ਫੋਨ ਵਿੱਚ, ਫੋਨ ਵਿੱਚ।
ਨਹੀਂ ਕੱਢੀਆਂ, ਐਵੇਂ ਫੋਨ ਤੇ ਗਾਲਾਂ ਕੱਢੀਆਂ ਨੇ।
ਨਹੀਂ ਨਹੀਂ।
ਇਹ ਗਲਤ ਗੱਲ ਆ।
ਪਰਸੋਂ
ਇਹ ਇਲਜ਼ਾਮ ਆ ਤੁਹਾਡਾ, ਜੱਸਾ ਨੇ ਗਾਲਾਂ ਨਹੀਂ ਕੱਢੀਆਂ ਹੈਗੀਆਂ।
ਮਾਤਾ ਜੀ, ਤੁਸੀਂ ਜਾਓ, ਤੁਸੀਂ ਜਾਓ। ਬਾਈ ਜੀ, ਇੱਕ ਇੱਕ ਵੱਡਾ ਇੱਕ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਵਾ, ਇੱਕ ਟਾਵਰ ਲਗਾਉਣ ਉਸੇ ਨਜ਼ਦੀਕੀ ਥਾਣੇ ਤੋਂ ਐਨਓਸੀ, ਕਾਰਪੋਰੇਸ਼ਨ ਦੀ ਐਨਓਸੀ ਜਾਂ ਜਿਸ ਜਿਸ ਮਹਿਕਮੇ ਨੂੰ ਪੈਂਦਾ ਉਹਦੀ ਐਨਓਸੀ ਤੇ ਮੁਹੱਲੇ ਵਾਲੇ ਦੀ ਇੱਕ ਸਪਸ਼ਟੀਕਰਨ ਚਾਹੀਦਾ ਹੁੰਦਾ ਕਿ ਇਹਦੇ ਨਾਲ ਰੇਡੀਏਸ਼ਨ ਨਹੀਂ ਫੈਲੂਗਾ, ਟਾਵਰ ਲਗਾ ਦਿੱਤਾ ਜਾਵੇ। ਤੁਹਾਡੇ ਮੁਹੱਲੇ ਵਾਲਿਆਂ ਕੋਲ ਕੋਈ ਲੈਟਰ ਗਈ ਹੈ?
ਸਰ, ਸਾਡੇ ਮਹੱਲੇ ਵੱਲੋਂ ਕੋਈ ਲੈਟਰ ਨਹੀਂ ਗਈ ਜੀ। ਅਸੀਂ ਖੁਦ ਥਾਣੇ ਗਏ ਆ, ਉਹ ਕਹਿੰਦੇ ਸ- ਅਸੀਂ ਖੁਦ ਤਿੰਨ ਵਜੇ ਆ ਕੇ ਲਵਾ ਕੇ ਗਏ ਆ।
ਥਾਣੇ ਵਾਲੇ ਆਪ?
ਥਾਣੇ ਵਾਲੇ ਖੁਦ, ਅਸੀਂ ਇਹ ਪੂਰੇ ਮਹੱਲੇ ਦੇ ਸਾਈਨ ਕਰਵਾ ਕੇ ਦੇ ਕੇ ਆਏ ਆ। ਉਹ ਕਹਿੰਦੇ ਅਸੀਂ ਆਪ ਖੁਦ ਤਿੰਨ ਵਜੇ ਆਏ ਆ ਤੇ ਲਗਵਾ ਕੇ ਗਏ ਆ ਜੀ। ਨਾਲ ਰਾਤ ਨੂੰ ਤਿੰਨ ਵਜੇ ਲਗਵਾ ਕੇ ਗਏ ਆ।
ਉਹਨਾਂ ਨੇ ਕਿਉਂ ਲਗਾਤਾ ਕਿ ਰੇਡੀਏਸ਼ਨ ਜਿਹੜੀ ਹੈ, ਉਹਨਾਂ ਨੂੰ ਨਹੀਂ ਪਤਾ ਸੀ ਕਿ ਮਹੱਲਾ ਪੂਰਾ ਬਗਾਵਤ ਤੇ ਉੱਠ ਗਿਆ ਵਾ?
ਬਿਲਕੁਲ ਸਰ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ। ਪੂਰਾ ਮਹੱਲਾ ਦੇਖੋ, ਨਾਲ ਸਭ ਦੇ ਕੰਪਲੇਂਟ ਅਸੀਂ ਕੀਤੀ ਮਹੱਲੇ ਵੱਲੋਂ ਪੂਰੇ ਉਹਨੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਤਿੰਨ ਦਿਨ ਹੋ ਗਏ ਜੀ ਅਸੀਂ।
ਤੇ ਐਸਐਚਓ ਸਾਹਿਬ ਕੀ ਕਹਿੰਦੇ?
ਐਸਐਚਓ ਸਾਹਿਬ ਐਸਐਚਓ ਸਾਹਿਬ ਨਹੀਂ ਮਿਲੇ ਉਹਨੇ ਉੱਥੇ ਕ- ਅਹ, ਜਿਹੜੇ ਡਿਊਟੀ ਦੇ ਸੀਗੇ ਏਐਸਆਈ, ਉਹ ਮਿਲੇ ਸਾਨੂੰ।
ਕੀ ਨਾਮ ਸੀਗਾ?
ਉਹ ਕਹਿੰਦੇ ਪੁੱਛੋ ਵੀ ਜਦੋਂ ਲੱਗਿਆ ਸੀ ਤੁਸੀਂ ਕਿੱਥੇ ਸੀ? ਤਿੰਨ ਵਜੇ ਅਸੀਂ ਥੋੜਾ ਉੱਠਣਾ ਸੀ।
ਕੀ ਕਹਿੰਦੇ ਹੋ?
ਉਲਟਾ ਸਾਨੂੰ ਕਹਿੰਦੇ ਤਿੰਨ ਵਜੇ ਤੁਸੀਂ ਕਿੱਥੇ ਸੀ, ਤੁਸੀਂ ਆਣਾ ਸੀ ਉਸ ਟਾਈਮ।
ਜਿਹੜਾ ਚੋਰ ਚੋਰੀ ਕਰੂਗਾ, ਰਾਤ ਨੂੰ ਚੋਰੀ ਕਰੂਗਾ, ਜਿਨ੍ਹਾਂ ਨੇ ਘਰੇ ਸੋਣਾ ਤਾਂ ਸੋਣਗੇ, ਅਗਰ ਜੋ ਲੀਗਲ ਸੀਗਾ ਸਵੇਰੇ ਲਾ ਦਿੰਦੇ।
ਬਿਲਕੁਲ ਜੀ, ਇਹ ਤਾਂ ਬਿਲਕੁਲ ਸਹੀ ਗੱਲ ਹੈ। ਜੇ ਲੀਗਲ ਹੁੰਦਾ ਤੇ ਸਵੇਰੇ ਮਾਰਨਿੰਗ ਲਾ ਕੇ ਜਾਂਦੇ, ਪੂਰੇ ਮਹੱਲੇ ਵਾਲੇ ਦੇ ਸਹਿਮਤੀ ਨਾਲ ਲਾਉਂਦੇ ਜੀ। ਭਾਜੀ, ਇਹ ਰਿਹਾਇਸ਼ੀ ਏਰੀਆ, ਰਿਹਾਇਸ਼ੀ ਏਰੀਆ ਦੇ ਵਿੱਚ ਕਮਰਸ਼ੀਅਲ ਕੰਮ ਕਰ ਰਹੇ ਸੀਗੇ। ਲਾਸਟ ਤੀਹ ਸਾਲ ਤੋਂ ਇੱਥੇ ਕ- ਰਹਿ ਰਹੇ ਸੀ, ਕੰਮ ਕਰ ਰਹੇ ਸੀਗੇ ਜੀ। ਇੱਥੇ ਪਹਿਲੇ ਫੈਕਟਰੀ ਚੱਲ ਰਹੀ ਸੀ ਜੀ, ਪੂਰੇ ਮਹੱਲੇ ਭੱਠੀ ਚੱਲ ਰਹੀ ਸੀ, ਪੂਰੇ ਮਹੱਲਿਆਂ ਦੇ ਕੋਈ ਇਤਰਾਜ਼ ਨਹੀਂ ਕੀਤਾ ਜੀ, ਚੱਲਣ ਦੋ। ਉਸ ਤਰ੍ਹਾਂ ਭੱਠੀ ਇਹਨਾਂ ਨੇ ਛੱਡ ਕੇ, ਇਹਦੀ ਕੋਈ ਬਿਲਡਿੰਗ ਦੀ ਐਨਓਸੀ ਨਹੀਂ ਹੈਗੀ ਹੁਣ ਤੱਕ ਤੇ ਨਜਾਇਜ਼ ਬਿਲਡਿੰਗ ਬਣੀ ਹੋਈ ਹੈ ਜੀ। ਇਹਦੇ ਕੋਈ ਪੇਪਰ ਅਸੀਂ ਕਾਰਪੋਰੇਸ਼ਨ 'ਚ ਦਰਖਾਸਤ ਦੇਤੀ ਜੀ, ਏਟੀਪੀ ਨੂੰ ਦੇਤੀ, ਨਗਰ ਨਿਗਮ ਕਾ- ਅ, ਕਮਿਸ਼ਨਰ ਨੂੰ ਦੇਤੀ ਜੀ।
ਕਾਰਪੋਰੇਸ਼ਨ ਦੀ ਦਰਖਾਸਤ ਦਿੱਤੀ ਕਾਰਪੋਰੇਸ਼ਨ?
ਤੇ ਹੁ- ਹੁਣ ਅਸੀਂ ਹਾਰ ਕੇ ਪੂਰੇ ਮਹੱਲੇ ਵਾਲਿਆਂ ਨੇ ਇਹਨਾਂ ਦੇ ਘਰ ਦੇ ਬਾਹਰ ਧਰਨਾ ਲਾਇਆ। ਮੇਰਾ ਬਿਲਕੁਲ ਇਹਦੇ ਬੈਕ ਸਾਈਡ ਤੇ ਘਰ ਹੈ ਜੀ ਤੇ ਮੇਰੇ ਮਦਰ ਹਾਰਟ ਦੇ ਮੇਜਰ, ਉਹਨਾਂ ਦੀ ਸਰਜਰੀ ਹੋਈ ਹੈ ਜੀ। ਤੁਸੀਂ ਆਪ ਦੇਖੋ, ਫਾਈਵ ਜੀ ਟਾਵਰ ਲੱਗਿਆ ਹੋਇਆ ਹੈ, ਕਿੰਨੀ ਇਹਦੀ ਰੇਡੀਏਸ਼ਨ ਤੇਜ਼ ਹੁੰਦੀ ਹੈ ਜੀ।
ਲੇਕਿਨ ਇਹਨੂੰ ਬੂਸਟਰ ਕਹਿ ਦਿੰਦੇ ਨੇ ਅੱਜ ਕੱਲ ਕਿ ਇਹਨੂੰ ਬੂਸਟਰ ਇਸ ਕਰਕੇ ਕਹਿੰਦੇ ਨੇ, ਛੋਟੇ ਟਾਵਰ ਨੇ, ਵੱਡੇ ਟਾਵਰ ਹੁਣ ਕੰਪੈਰੀਜ਼ਨ ਦੇ ਵਿੱਚ ਛੋਟੇ ਟਾਵਰ ਲੱਗ ਲੱਗ ਗਏ ਕਿ ਇਹਨੂੰ ਬੂਸਟਰ ਕਹਿ ਦੋ ਕਿ ਇਹਦਾ ਰੇਡੀਏਸ਼ਨ ਨਹੀਂ ਹੁੰਦੀ, ਲੇਕਿਨ ਇਹਦੇ ਜਦੋਂ ਲੋ ਪੜੀ ਹੈ ਤਾਂ ਰੇਡੀਏਸ਼ਨ ਇਹਦੀ ਵੀ ਜ਼ਿਆਦਾ ਹੈਗੀ ਹੈ।
ਸਰ, ਇਹਦੀ ਇੱਕ ਕਿਲੋਮੀਟਰ ਤੱਕ ਰੇਡੀਏਸ਼ਨ ਹੁੰਦੀ ਹੈ ਜੀ, ਫਾਈਵ ਜੀ ਹੈ ਸਰ।
ਫਾਈਵ ਜੀ।
ਹਾਂਜੀ, ਬਿਲਕੁਲ ਜੀ।
ਮੰਗ ਕੀ ਕਰਦੇ ਹੋ ਤੁਸੀਂ ਫਿਰ?
ਇੱਧਰ ਤਿੰਨ ਚਾਰ ਥਾਵਾਂ ਤੇ ਉਹਨਾਂ ਨੇ ਕੀਤਾ ਕਿ ਇੱਥੇ ਲਾ ਦਿੰਨੇ ਟਾਵਰ, ਇੱਥੇ ਵੀ ਪੁੱਛ ਕੇ ਗਏ, ਇਹਨਾਂ ਨੇ ਕਿਹਾ ਨਹੀਂ ਲਾਉਣਾ।
ਇਹਨਾਂ ਦੇ ਲੱਗਾ ਬੂਸਟਰ?
ਇਹਨਾਂ ਦੇ ਨਹੀਂ ਲਾਇਆ ਹੀ ਨਹੀਂ, ਪੁੱਛ ਕੇ ਗਏ ਸੀ ਉੱਪਰ ਲਾਉਣਾ ਹੀ ਟਾਵਰ, ਇਹਨਾਂ ਨੇ ਮਨਾ ਕਰਤਾ, ਫੇਰ ਇਹਨਾਂ ਨੇ ਇੱਧਰ ਲਾਤਾ। ਇਹਨਾਂ ਨੇ
ਉੱਪਰ ਵੀ ਇੱਕ ਬੂਸਟਰ ਲੱਗਾ ਹੋਇਆ ਵਾ।
ਪਤਾ ਨਹੀਂ, ਇਹਨਾਂ ਨੇ ਮਨਾ ਕਰਤਾ ਫਾਈਵ ਜੀ ਟਾਵਰ ਦਾ ਨਾ ਜਿਹੜਾ, ਉਹ ਮਨਾ ਕਰਤਾ ਇਹਨਾਂ ਨੇ। ਉਹ ਵਾਈਫਾਈ ਦਾ ਬੂਸਟਰ ਹੈ ਭਾਜੀ ਉਹਨਾਂ ਦਾ।
ਉਹ ਨਹੀਂ
ਬੂਸਟਰ ਫਾਈਵ ਜੀ ਦਾ ਹੀ ਬੂਸਟਰ ਹੈ ਜਿਹੜਾ
ਉਹਨਾਂ ਨੇ ਨਹੀਂ ਲਾਇਆ।
ਉਹਨਾਂ ਨੇ ਨਹੀਂ ਲਵਾਇਆ ਭਾਜੀ, ਇਹ ਟਾਵਰ ਨਹੀਂ ਲਵਾਇਆ ਉਹਨਾਂ ਨੇ।
ਲੱਗਾ ਬਾਈ ਜੀ, ਮੈਂ ਤੁਹਾਨੂੰ ਦਿਖਾ ਸਕਦਾ, ਲੱਗਾ ਆਹੀ ਫੈਕਟਰੀ 'ਚ ਲੱਗਾ ਹੋਇਆ।
ਅੱਛਾ।
ਵੱਡਾ ਲਵਾਉਣ ਲੱਗੇ ਸੀ, ਉਹ ਰੁਕਵਾਤਾ ਸੀਗਾ।
ਉਹ ਮਨਾ ਕਰਤਾ।
ਮੈਂ ਤੁਹਾਨੂੰ ਕਹਿ ਰਿਹਾ ਕਿ ਛੋਟੇ ਟਾਵਰ ਬੂਸਟਰ ਹੁੰਦੇ ਨੇ, ਚਾਰ ਬੂਸਟਰ ਲੱਗੇ ਹੋਣਗੇ ਤੁਹਾਨੂੰ ਬੂਸਟਰ ਕਿਹਾ ਜਾਂਦਾ। ਤੁਹਾਨੂੰ ਦੱਸਦਾ ਕਿ ਇਹਨਾਂ ਦੇ ਬੂਸਟਰ ਲੱਗਾ ਹੋਇਆ, ਇਹਨਾਂ ਦਾ ਵੀ ਬੂਸਟਰ ਲੱਗਾ ਹੋਇਆ, ਦੋਨੋਂ ਹੀ ਟਾਵਰ ਹੀ ਹੈ, ਸੇਮ ਹੀ ਟਾਵਰ ਹੈ। ਆਹੀ ਫੈਕਟਰੀ ਟਾਵਰ ਹੈ, ਉੱਥੇ ਫੈਕਟਰੀ ਟਾਵਰ ਹੈਗਾ। ਲੇਕਿਨ ਤੁਸੀਂ ਫਿਰ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਨਹੀਂ, ਸਰਕਾਰਾਂ ਤੋਂ ਤਾਂ ਇਹੀ ਮੰਗ ਆ। ਦੇਖੋ, ਮਹੱਲੇ ਵਾਲੇ ਸਾਰੇ ਇਸ ਚੀਜ਼ ਤੋਂ ਪਰੇਸ਼ਾਨ ਆ ਕਿ ਸਾਨੂੰ ਕੱਲ੍ਹ ਬਿਮਾਰੀਆਂ ਨੂੰ ਅੱਗੇ ਬਿਮਾਰੀਆਂ ਬਹੁਤ ਫੈਲਦੀਆਂ, ਠੀਕ ਹੈ ਨਾ, ਇਹ ਤੋਂ ਸਾਨੂੰ ਹੋਰ ਪਰੇਸ਼ਾਨੀ ਹੋਊਗੀ। ਇਸ ਕਰਕੇ ਟਾਵਰ ਹਟਾਉਣਾ ਚਾਹੀਦਾ ਇੱਥੋਂ।
ਤੇ ਟਾਵਰ ਹਟ ਜਾਏਗਾ, ਫਿਰ ਨੈਟ ਕਿੱਦਾਂ ਯੂਜ਼ ਕਰੋਗੇ ਵੈਸੇ?
ਨੈਟ ਫਿਰ ਹੋਰ ਕਿਤੇ ਲਾ ਲੈਣ ਨਾ, ਕਿਸੇ ਖੁੱਲੀ ਜਗ੍ਹਾ ਤੇ ਲਾ ਲੈਣ। ਆਪਾਂ ਦੇਖੋ, ਡੋਮੈਸਟਿਕ ਏਰੀਆ ਦੇ ਵਿੱਚ ਕਿਉਂ ਲਾਉਣਾ ਆਪਾਂ? ਜਿੱਥੇ ਰਿਹਾਇਸ਼ਾਂ ਇੰਨੀਆਂ ਰਹਿੰਦੇ ਲੋਕ, ਇੰਨੀਆਂ ਜਾਨਾਂ ਨੂੰ ਆਪਾਂ ਕਿਉਂ ਖਤਰੇ 'ਚ ਪਾਉਣਾ? ਆਪਾਂ ਤਾਂ ਮਹੱਲੇ ਵਾਲੇ ਦੇ ਨਾਲ ਹੀ ਜਾਣਾ। ਆਪਾਂ ਦਸ ਹਜ਼ਾਰ ਦੇ ਪਿੱਛੇ ਆਪਾਂ ਹਜ਼ਾਰ ਬੰਦੇ ਦੀ ਜਾਨ ਥੋੜੀ ਦੇਣੀ ਹੈ।
ਮਹੱਲਾ ਸਾਡਾ ਤਕਲੀਫ ਚ ਆ।
ਠੀਕ ਹੈ ਨੀ?
ਛੋਟੇ ਜਿਹੇ ਕਿਰਾਏ ਪਿੱਛੇ, ਛੋਟੇ ਜਿਹੇ ਪੈਸੇ ਲਾਲਚ ਪਿੱਛੇ ਲੋਕੀ ਲਵਾ ਲੈਂਦੇ। ਲੋਕਾਂ ਨੂੰ ਆ ਨਹੀਂ ਪਤਾ ਕਿ ਇਸ ਘਰ ਦੇ ਵਿੱਚ ਅਸੀਂ ਵੀ ਰਹਿਣਾ, ਕੈਂਸਰ ਉੱਥੇ ਫੈਲੂਗਾ।
ਅਸੀਂ ਤੇ ਭਾਜੀ ਮਹੱਲੇ ਨੂੰ ਇਹੀ ਦਰਖਾਸਤ ਕਰਦੇ ਆ ਵੀ ਮਹੱਲਾ ਇਕੱਠਾ ਹੋ ਕੇ ਜਾਵੇ, ਵੀ ਇਹ ਲੱਗਣ ਨਹੀਂ ਦੇਣਾ ਅਸੀਂ।
ਨਹੀਂ ਲੱਗਣਾ ਭਾਜੀ।
ਅਸੀਂ ਲੱਗਣਾ ਨਹੀਂ ਚਾਹੀਦਾ ਇਹ।
ਕੰਪਨੀ ਦੇ ਕਿਸੇ ਅ, ਮੁਲਾਜ਼ਮ ਨਾਲ ਤਾਲਮੇਲ ਹੋਇਆ?
ਨਹੀਂ, ਕਿਸੇ ਨਾਲ ਨਹੀਂ ਹੋਇਆ ਜੀ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਹਾਲੇ ਕੋਈ ਵੀ ਨਹੀਂ ਆਇਆ ਜੀ।
ਫੋਨ ਤੇ ਸਾਡੀ ਗੱਲ ਹੋਈ ਸੀ ਮੁਲਾਜ਼ਮ ਨਾਲ, ਉਹ ਕਹਿੰਦਾ ਆ, ਉਹ ਕਹਿ ਰਿਹਾ ਤੁਸੀਂ ਸ- ਅੱਜ ਉੱਪਰੋਂ ਜਾ ਕੇ ਸਵਿਚ ਆਫ ਕਰ ਦਿਓ ਸਵਿਚ ਛੇ ਹਾਂਜੀ ਬਿਲਕੁਲ, ਤੁਸੀਂ ਚਲੋ, ਪਰ ਅਸੀਂ ਕੋਈ ਨਹੀਂ ਗਿਆ ਜੀ ਉੱਪਰ ਸਵਿਚ ਆਫ ਕਰਨ।
ਚਾਰ ਸੌ ਬਵੰਜਾ ਲੱਗ ਜਾਏ। ਕਿਹੜੇ ਮੁਲਾਜ਼ਮ ਨੇ ਕਹਿਤਾ ਕਿ ਘਰੇ ਵੜ ਜਾਓ ਉਹਨਾਂ ਦੇ ਤੇ ਚਾਰ ਸੌ ਬਵੰਜਾ ਲਵਾ ਲਓ ਤੇ ਸੁੱਚ ਬੰਦ ਕਰ ਦਿਓ?
ਉਹਨਾਂ ਦੇ ਏਅਰਟੈਲ ਦੇ ਹੀ ਮੁਲਾਜ਼ਮ ਸੀਗੇ ਚੰਡੀਗੜ੍ਹ ਤੋਂ, ਉਹਦੇ ਉਹਦੇ ਫੋਨ ਤੇ, ਅਸ਼ਵਨੀ ਦੇ ਫੋਨ ਤੇ ਹੀ ਫੋਨ ਆਇਆ ਸੀ।
ਬਸ ਜੀ, ਉਹਨਾਂ ਨੇ ਬੰਦੇ ਫਸਾਣੇ ਸੀਗੇ ਫਿਰ।
ਮਤਲਬ ਤੁਸੀਂ ਸੋਚੋ ਕਰਦੇ ਤੇ ਤੁਹਾਡੇ ਤੇ ਕਾਰਵਾਈ ਹੋ ਸਕਦੀ, ਕਿਉਂਕਿ ਘਰ 'ਚ ਦਖਲ ਤੁਸੀਂ ਵੜ ਗਏ ਹੋ ਘਰ ਦੇ ਵਿੱਚ। ਇਹੀ ਹੋਣਾ ਸੀਗਾ ਤੁਹਾਡੇ ਉੱਤੇ। ਐਸਐਚਓ ਸਾਹਿਬ ਨੇ ਕੋਈ ਗੱਲ ਨਹੀਂ ਸੁਣੀ? ਪ੍ਰਧਾਨ ਸਾਹਿਬ, ਐਸਐਚਓ ਸਾਹਿਬ ਨੇ ਕੋਈ ਗੱਲ ਨਹੀਂ ਸੁਣੀ?
ਨਹੀਂ, ਅੱਜ
ਇੱਕ ਮਿੰਟ, ਦੇਖੋ, ਮਹੱਲੇ ਵਾਲਿਆਂ ਦੀ ਕੋਈ ਸੁਣਵਾਈ ਨਹੀਂ ਹੋਈ। ਦੂਸਰੀ ਗੱਲ ਇਹ ਹੈ ਵੀ ਸਵੇਰੇ ਐਸਐਚਓ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੇ ਵੀ ਆ ਜਾਣਾ, ਅਸੀਂ ਵੀ ਜਾਵਾਂਗੇ। ਅਸੀਂ ਆਪਣਾ ਪੱਖ ਰੱਖਣਾ ਔਰ ਇਹ ਅਸੀਂ ਲ- ਲਵਾ ਦੇਣਾ।
ਲਵਾ ਦੇਣਾ।
ਬਿਲਕੁਲ ਸੌ ਪਰਸੈਂਟ ਲਵਾਵਾਂਗੇ ਜੀ। ਸਾਡੀ ਐਮਐਲਏ ਸਾਹਿਬ ਨਾਲ ਗੱਲ ਹੋਈ ਇਸ ਵਿਸ਼ੇ 'ਚ, ਭੋਲਾ ਜੀ ਨਾਲ।
ਭੋਲਾ ਜੀ ਕੀ ਕਹਿੰਦੇ ਨੇ?
ਭੋਲਾ ਜੀ ਕਹਿੰਦੇ ਵੀ ਜੋ ਵੀ ਲੀਗਲ ਕੰਮ ਆ ਉਹ ਕਰਾਂਗੇ ਆਪਾਂ।
ਤੁਸੀਂ ਇਹਨਾਂ ਕੋਲ ਆ ਨਹੀਂ ਦੇਖਿਆ ਕਿ ਤੁਹਾਡੇ ਮੁਲਾਜ਼ਮਾਂ ਜਿਨ੍ਹਾਂ ਨੇ ਟਾਵਰ ਖੁਦ ਆ ਕੇ ਲਵਾਇਆ, ਜੋ ਬਾਈ ਜੀ ਕਹਿ ਰਹੇ ਸੀਗੇ, ਤੁਸੀਂ ਚੈੱਕ ਨਹੀਂ ਕੀਤੀ?
ਇਹ ਮੇ- ਇਹ ਮੇਰੀ ਨੌਲੇਜ ਨਹੀਂ ਜੀ, ਉਸ ਟਾਈਮ ਮੈਂ ਹੈ ਨਹੀਂ ਸੀਗਾ। ਹੁਣ ਤੁਸੀਂ ਕਹਿੰਦੇ ਸਾਢੇ ਤਿੰਨ ਵਜੇ ਸਾਨੂੰ ਤੁਸੀਂ ਦੇਖਣਾ ਸੀ, ਕਿਹੜਾ ਉੱਠ ਕੇ ਦੇਖੂਗਾ ਰਾਤ ਨੂੰ ਸਾਢੇ ਤਿੰਨ ਵਜੇ?
ਨਾਲੇ ਠੰਡ ਦੇ ਏਰੀਆ 'ਚ ਉਹ ਵੀ
ਸਵੇਰੇ ਸਵੇਰੇ ਚੋਰੀ ਕਰੂਗਾ, ਦਿਨ ਵੇਲੇ ਤਾਂ ਕਰੂਗਾ।
ਅਸੀਂ ਤਾਂ ਉਹ ਮੁਲਾਜ਼ਮ ਵੀ ਦੇਖਣੇ ਆ ਵੀ ਜਿਹੜੇ ਕਹਿੰਦੇ ਸੀ ਵੀ ਅਸੀਂ ਕੋਲ ਜਾ ਕੇ ਲਵਾ ਕੇ ਆਏ ਆ।
ਅੱਛਾ।
ਹਾਂਜੀ ਹਾਂਜੀ।
ਇਹ ਰਿਕਾਰਡਿੰਗ ਹੈਗੀ ਹੈ ਕਿ ਮੁਲਾਜ਼ਮਾਂ ਨੇ ਕਿਹਾ ਕਿ ਅਸੀਂ ਕੋਲ ਲਾ ਕੇ ਆਏ?
ਇਹ ਮਹੱਲੇ ਵਾਲੇ ਗਏ ਸੀਗੇ, ਇਹਨਾਂ ਦੇ ਇਹਨਾਂ ਸਾਹਮਣੇ ਹੋਇਆ ਜੀ ਇਹ।
ਪੁਲਿਸ ਦੀ ਗੱਡੀ ਆਈ ਰਾਤ ਨੂੰ, ਆਂਟੀ ਜੀ ਕਹਿ ਰਹੇ ਸੀ ਪੁਲਿਸ ਦੀ ਗੱਡੀ ਆਈ ਰਾਤੀ ਉਧਰ ਟਾਵਰ ਲਵਾਉਣ।
ਹਾਂ, ਦੋ ਪੁਲਿਸ ਵਾਲੇ ਆਏ ਬੇਟਾ, ਦੋ ਪੁਲਿਸ ਵਾਲੇ ਆਏ ਮੇਰੇ ਬੱਚਾ, ਏਦਾਂ ਗੇੜੇ ਕੱਢਦੇ ਸੀ ਪੁਲਿਸ ਵਾਲੇ ਦੋ।
ਮੈਂ ਤੁਹਾਨੂੰ ਆਹ ਪੁੱਛਦਾ, ਮੈਂ ਪੁਲਿਸ ਵਾਲੇ ਖੁਦ ਆ ਕੇ ਟਾਵਰ ਲਗਾ ਕੇ ਗਏ ਨੇ?
ਨਹੀਂ ਨਹੀਂ, ਇੱਥੇ ਦਾ ਤਾਂ ਦੇਖ ਬੇਟਾ, ਮੈਂ ਆਈ ਨਹੀਂ, ਮਨ ਗਲੀ ਮੈਂ ਮੈਂ- ਮੇਰਾ ਘਰ ਹੈ ਉਧਰ। ਦੋ ਸਾਰੀ ਰਾਤ ਫਿਰਦੇ ਰਹੇ ਪੁਲਿਸ ਵਾਲੇ।
ਰਾਤ ਨੂੰ ਉਧਰ ਰਾਤ ਨੂੰ ਦੇਖੇ ਨਹੀਂ ਵੀ ਕਹਿੰਦੇ ਆ ਲੋਕੀ ਜਿਨ੍ਹਾਂ ਨੇ ਦੇਖੇ ਆ, ਦੋ ਜਣੇ ਆਏ ਆ, ਨਾਲ ਆਏ ਆ ਪੁਲਿਸ ਵਾਲੇ, ਦੋ ਆਏ ਨਾਲ।
ਦੋ ਪੁਲਿਸ ਵਾਲੇ ਆਏ ਆ, ਬੇਟਾ, ਦੇਖੇ ਕਿਉਂ ਨਹੀਂ? ਦੇਖੇ ਆ ਮੇਰੇ ਬੱਚਾ, ਦੋ ਪੁਲਿਸ ਵਾਲੇ ਆਏ ਆ। ਮਤਲਬ ਇੱਧਰ ਤੋਂ ਦੇਖ ਬੇਟਾ, ਮੈਂ ਆਈ ਨਹੀਂ, ਉਧਰ ਗਲੀ ਮੈਂ ਆਏ ਆ।
ਹੁਣ ਏਦਾਂ ਨਾ ਮੈਨੂੰ ਉਹਨਾਂ ਦੇ ਨੰਬਰ ਦਾ ਵੇਰਾ ਨਾ ਸਕੂ
ਮਤਲਬ ਪੁਲਿਸ ਵਾਲੇ ਖੁਦ ਆ ਕੇ ਟਾਵਰ ਲਗਾ ਕੇ ਗਏ ਨੇ?
ਨਹੀਂ ਵੀ ਬੇਟਾ, ਦੇਖ ਇੱਥੇ ਤਾਂ ਨਹੀਂ, ਮੈਂ ਕਹਿੰਦੀ ਹਾਂ ਗਲੀ ਮੈਂ ਪੁਲਿਸ ਫਿਰਦੀ ਸੀ।
ਜਦੋਂ ਅਸੀਂ ਚੌਂਕੀ ਜਦੋਂ ਅਸੀਂ ਪੁਲਿਸ ਜਦੋਂ ਅਸੀਂ ਪੁਲਿਸ ਸਟੇਸ਼ਨ ਦਰਖਾਸਤ ਦੇਣ ਗਏ ਹਾਂ, ਪੂਰੇ ਮਹੱਲੇ ਦੇ ਸਾਈਨ ਕਰਵਾ ਕੇ ਐਪਲੀਕੇਸ਼ਨ ਮੁਨਸ਼ੀ ਨੂੰ ਦੇਣ ਗਏ ਹਾਂ, ਤੇ ਮੁਨਸ਼ੀ ਖੁਦ ਕਹਿ ਰਿਹਾ, ਕਹਿੰਦਾ ਤੁਸੀਂ ਸੁੱਤੇ ਹੋਏ ਸੀ ਰਾਤੀ, ਅਸੀਂ ਖੁਦ ਤਾਂ ਗਏ ਹਾਂ ਉੱਥੇ ਤਿੰਨ ਵਜੇ ਲਗਵਾ ਕੇ ਆਏ, ਸਾਡੇ ਮੁਲਾਜ਼ਮ ਨਾਲ ਗਏ ਉੱਥੇ।
ਇਹ ਉਹਨਾਂ ਨੇ ਗੱਲ ਕਹੀ।
ਇਹ ਉਹਨਾਂ ਨੇ ਮੁਨਸ਼ੀ ਨੇ ਕਿਹਾ ਜੀ ਉਸ ਟਾਈਮ।
ਏਐਸਆਈ ਦਾ ਨਾਮ ਸੁਰਿੰਦਰ ਸਿੰਘ ਨੂੰ ਮੈਂ ਮਿਲ ਕੇ ਆਇਆ ਸੀਗਾ, ਕਹਿੰਦਾ ਮੈਂ ਰਾਤੀ ਤਿੰਨ ਵਜੇ ਲਵਾ ਕੇ ਮੇਰੀਆਂ ਫੋਟੋਆਂ ਖਿੱਚੀਆਂ, ਕਹਿੰਦਾ ਵੀਡੀਓ ਬਣਾਈ ਅਸੀਂ।
ਨੰਬਰ ਹੈਗਾ?
ਨੰਬਰ ਹੈਗਾ ਏਐਸਆਈ ਦਾ ਸੁਰਿੰਦਰ ਸਿੰਘ।
ਸੁਰਿੰਦਰ ਸਿੰਘ
ਮੈਂ ਜਾ ਕੇ ਆਇਆ ਸੀ ਥਾਣੇ, ਐਪਲੀਕੇਸ਼ਨ ਦੇ ਕੇ ਆਇਆ ਸੀਗਾ।
ਮਤਲਬ ਤੁਹਾਡੇ ਮਹੱਲੇ ਵਾਲੇ ਦੀ ਕੋਈ ਕਦਰ ਨਹੀਂ ਹੈ, ਤੁਸੀਂ ਇਹ ਸਾਰਾ ਮਹੱਲਾ ਇਕੱਠੇ ਹੋ ਕਿ ਤੁਹਾਡੀ ਕੋਈ ਪਰਵਾਹ ਨਹੀਂ ਹੈ?
ਕੋਈ ਸੁਣਵਾਈ ਨਹੀਂ ਜੀ।
ਦੇਖੋ ਜੀ, ਮਹੱਲੇਦਾਰੀ ਤੋਂ ਉੱਤੇ ਕੁਝ ਨਹੀਂ ਹੁੰਦਾ। ਜਦੋਂ ਸੰਗਤ ਸਾਰੀ ਇਕੱਠੀ ਹੋ ਕੇ ਸਾਰਾ ਕੰਮ ਕਰੂਗਾ ਤੇ ਫਤਿਹ ਹੋ ਜਾਊਗਾ ਜੀ ਸਭ।
ਮਾਤਾ ਜੀ, ਕੋਈ ਮੁਲਾਜ਼ਮ ਵੀ ਆਈ ਸੀ ਨਾ?
ਮੁਲਾਜ਼ਮ ਕੋਈ ਨਹੀਂ ਆਇਆ। ਦੇਖੋ ਜੀ, ਇਹ ਢਾਈ ਵਜੇ ਤੋਂ ਮੇਰੀ ਗੱਲ ਸੁਣੋ, ਮੁਲਾਜ਼ਮ ਇੱਥੇ ਗਲੀ ਦੇ ਵਿੱਚ ਕੋਈ ਨਹੀਂ ਆਇਆ।
ਨਹੀਂ ਬੇਟਾ, ਪਿੱਛੇ ਇੱਥੇ ਨਹੀਂ। ਹਾਂ।
ਠੀਕ ਹੈ, ਅਸੀਂ ਬਾਰਾਂ ਵਜੇ ਐਸਆਈ ਨੇ ਪੁੱਛਿਆ ਵੀ ਕੀ ਕਰਦੇ ਆ ਅੰਦਰ, ਇਹ ਕਹਿੰਦੇ ਅਸੀਂ ਜੀ ਖੱਡਾ ਪੱਟਦੇ ਆ।
ਉੱਧਰ ਗਲੀ 'ਚ ਆਏ।
ਤੁਹਾਡੇ ਘਰੇ?
ਨਹੀਂ, ਇਹਨਾਂ ਨੇ ਆਪਣੇ ਘਰੇ, ਇਹਨਾਂ ਤੇ ਖੜਕਾ ਹੁੰਦਾ ਸੀ ਨਾ, ਅਸੀਂ ਪੁੱਛਣਾ ਗੁਆਂਢੀਆਂ ਦਾ ਫਰਜ਼ ਹੁੰਦਾ ਵੀ ਕੀ ਆ। ਇਹ ਕਹਿੰਦੇ ਅਸੀਂ ਖੱਡਾ ਪੱਟਦੇ ਆ। ਅਸੀਂ ਕਿਹਾ ਵੀ ਚੱਲ ਸੀਵਰੇਜ ਇਹਨਾਂ ਦਾ ਖਰਾਬ ਆ, ਇਹ ਠੀਕ ਕਰਦੇ ਹੋਣਗੇ। ਇਹਨਾਂ ਨੇ ਢਾਈ ਤੋਂ ਲੈ ਕੇ ਤਿੰਨ ਵਜੇ ਤੇ ਲਾਇਆ ਚੋਰੀਆਂ ਇਹਨਾਂ ਨੇ ਟਾਵਰ, ਸਮਾਨ ਪਿੱਛੇ ਦੀ ਆਇਆ।
ਅੱਛਾ।
ਫਿਰ ਗਾਲਾਂ ਵੀ ਕੱਢੀਆਂ ਇਹਨੇ, ਦੂਜੇ ਦਿਨ ਇਹਨੇ ਗਾਲਾਂ ਕੱਢੀਆਂ ਕਿ ਮੈਂ ਹੁਣ ਕਹਿ ਨਹੀਂ ਸਕਦੀ ਇਦਾਂ ਦੀਆਂ ਗੰਦੀਆਂ ਗਾਲਾਂ ਕੱਢੀਆਂ ਕਿ
ਬਣਾਈ ਕੁਝ ਕੀ ਜੇ ਗਾਲੀ ਗਲੋਚ ਹੋਈ ਜਿਹੜੀ?
ਭਾਈ ਰਾਤ ਬੀਬੀ
ਵੀਡੀਓ ਤੇ ਸੀਸੀ ਫੁਟੇਜ ਹੋਊਗਾ ਜੀ ਉਹਦਾ, ਜਦੋਂ ਗਾਲਾਂ ਕੱਢੀਆਂ ਨੇ।
ਮਾਤਾ ਜੀ, ਮਤਲਬ ਸਾਰਾ ਸਮਾਨ ਟਾਵਰ ਦਾ ਉਸ ਪਿਛਲੇ ਮਹੱਲੇ ਗਲੀ ਚੋਂ ਮੰਗਵਾਇਆ?
ਪਾਸੇ ਦੀ ਆਇਆ, ਉੱਪਰ ਦੀ ਕੰਧ ਟੱਪ ਕੇ ਆਇਆ, ਖੇਤਾਂ ਵੱਲੋਂ ਆਇਆ ਕੰਧ ਟੱਪ ਕੇ, ਗਲੀ ਦੇ ਵਿੱਚ ਨਹੀਂ ਆਇਆ, ਗਲੀ ਦੇ ਵਿੱਚ
ਸਿੱਧਾ ਨਹੀਂ ਮੰਗਵਾਇਆ?
ਜੇ ਲੀਗਲ ਤੌਰ ਤੇ ਹੁੰਦਾ ਤਾਂ ਚੋਰੀ ਲਵਾਉਣ ਦੀ ਕੀ ਲੋੜ ਸੀ ਰਾਤ ਨੂੰ?
ਦਿਨੇ
ਇਹ ਗਲਤ ਹੈ ਜੀ ਦੇਖੋ।
ਕੱਲ ਕਿੰਨੇ ਵਜੇ ਜਾ ਰਹੇ ਹੋ ਫਿਰ ਐਸਓ ਸਾਹਿਬ ਕੋਲ?
ਹਾਂਜੀ, ਕੱਲ ਸਵੇਰੇ ਦਸ ਵਜੇ ਜਾ ਰਹੇ ਜੀ ਅਸੀਂ।
ਕੱਲ ਕਿੰਨੇ ਵਜੇ ਜਾ? ਕੀ ਮੰਗ ਰੱਖੋਗੇ ਉੱਥੇ?
ਉੱਥੇ ਮੰਗ ਰੱਖਣੀ ਜੀ ਵੀ ਲਾਇਆ ਜਾਵੇ।
ਬਿਲਕੁਲ ਹਾਂ, ਬਿਲਕੁਲ। ਤੁਹਾਨੂੰ ਦੱਸ ਦਈਏ ਕਿ ਇਹ ਮਹੱਲਾ ਕਿਹੜਾ, ਦੱਸ ਦੋਗੇ ਥੋੜਾ, ਕਿਹੜੀ ਗਲੀ ਹੈ, ਕਿਹੜਾ ਵਾਰਡ ਪੈਂਦਾ?
ਇਹ ਵਾਰਡ ਨੰਬਰ ਛੇ ਹੈ ਜੀ, ਗਲੀ ਨੰਬਰ ਨਹੀਂ, ਗਲੀ ਨੰਬਰ ਇੱਕ ਹੈ ਜੀ, ਕੈਲਾਸ਼ ਨਗਰ ਗਲੀ ਨੰਬਰ ਇੱਕ।
ਗਲੀ ਨੰਬਰ ਇੱਕ।
ਇਹ ਕੈਲਾਸ਼ ਨਗਰ ਗਲੀ ਨੰਬਰ ਇੱਕ ਹੈ। ਤੁਹਾਨੂੰ ਦਿਖਾ ਰਹੇ ਤਸਵੀਰਾਂ ਕਿ ਉਹ ਪਿੱਛੇ ਟਾਵਰ ਜਿਹੜਾ ਲੱਗਾ ਹੋਇਆ ਵਾ, ਉਹ ਟਾਵਰ ਬੂਸਟਰ ਟਾਵਰ ਹੈ, ਜੋ ਮਹੱਲੇ ਵਾਲਿਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਵਿਰੋਧ ਜਿਹੜਾ ਕੀਤਾ ਜਾ ਰਿਹਾ ਕਿ ਆਖਿਰ ਕਿ ਟਾਵਰ ਜਿਹੜਾ ਲੱਗਿਆ ਹੋਇਆ ਕਿ ਉਹਦਾ ਰੇਡੀਏਸ਼ਨ ਫੈਲਦੀ, ਰੇਡੀਏਸ਼ਨ ਫੈਲਣ ਦੇ ਨਾਲ ਕੈਂਸਰ ਵਰਗੀਆਂ ਬਿਮਾਰੀਆਂ ਫੈਲਦੀਆਂ ਨੇ, ਲੇਕਿਨ ਉਹ ਟਾਵਰ ਜਿਹੜੇ ਨੇ ਹਟਣੇ ਚਾਹੀਦੇ ਨੇ। ਇਹ ਟਾਵਰ ਜਿਹੜਾ ਲਗਾਇਆ ਗਿਆ, ਐਮਐਲਏ ਸਾਹਿਬ ਨੂੰ ਵੀ ਉਹਨਾਂ ਨੇ ਕਿਹਾ ਵਾ, ਲੇਕਿਨ ਮੁਲਾਜ਼ਮ ਜਦੋਂ ਉੱਥੇ ਪਹੁੰਚਦੇ ਨੇ ਤੇ ਉਹ ਵੀ ਕਹਿੰਦੇ ਕਿ ਸਾਨੂੰ ਇੱਕ ਫੋਨ ਕਾਲ ਆਉਂਦੀ ਹੈ ਕਿ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਨਿਵਾਸੀ ਸੀ ਉਹਨਾਂ ਨੇ ਦੱਸਿਆ ਕਿ ਇੱਕ ਜੋ ਨਾਈਟ ਦੇ ਮੁੰਸ਼ੀ ਨੇ ਉਹਨਾਂ ਨੇ ਕਿਹਾ ਕਿ ਤਿੰਨ ਵਜੇ ਤੁਸੀਂ ਸੁੱਤੇ ਹੋਏ ਸੀਗੇ ਕਿ ਟਾਵਰ ਤਾਂ ਅਸੀਂ ਆਪਣੀ ਨਿਗਰਾਨੀ ਹੇਠ ਲਗਾ ਕੇ ਆਏ ਹਾਂ। ਹੁਣ ਐਸਐਚਓ ਸਾਹਿਬ ਕੋਲ ਜਾਣਗੇ ਤਾਂ ਉਸ ਤੋਂ ਬਾਅਦ ਦੇਖਦੇ ਹਾਂ ਕਿ ਟਾਵਰ ਹਟਾਇਆ ਜਾਊਗਾ ਕਿ ਨਹੀਂ ਹਟਾਇਆ ਜਾਊਗਾ। ਇੱਕ ਪਾਸੇ ਪੂਰਾ ਮੁਹੱਲਾ ਤੇ ਇੱਕ ਪਾਸੇ ਇੱਕ ਪਰਿਵਾਰ ਹੈ ਜੋ ਇਲੀਗਲ ਤੌਰ ਦੇ ਉੱਤੇ ਮੁਹੱਲੇ ਵਾਲਿਆਂ ਦਾ ਕਹਿਣਾ ਕਿ ਟਾਵਰ ਲਗਾਇਆ ਗਿਆ ਵਾ।
ਮਹੱਲੇ ਵਾਲੀ ਸੁਣਵਾਈ ਜ਼ਿਆਦਾ ਹੋਊਗੀ ਕਿ ਇੱਕ ਬੰਦੇ ਦੀ ਸੁਣਵਾਈ ਜ਼ਿਆਦਾ ਹੋਊਗੀ, ਤਾਂ ਸਮਝ ਦੱਸ ਕੀ ਹੁੱਕ ਤੁਹਾਨੂੰ ਕੀ ਫੋਨ ਕਾਲਸ ਕੀ ਆਂਦੀ ਸਰ?
ਸਾਨੂੰ ਤਾਂ ਇਹੀ ਕਿਹਾ ਵੀ ਚੱਕਰ ਵੀ ਉੱਥੇ ਤੁਸੀਂ ਥਾਣੇ ਨੂੰ ਕਹਿੰਦੇ, ਥਾਣੇ ਦਾ ਟਾਈਮ ਸਵੇਰੇ ਦਸ ਵਜੇ ਦਾ ਕਿਹਾ ਵੀ ਦਸ ਵਜੇ ਉਹ ਵੀ ਪਾਰਟੀ ਆ ਜੂਗੀ, ਇਹ ਵੀ ਚੱਲ ਜਾਣ ਪਾਰਟੀ ਆਪਣੀ। ਜਦੋਂ
ਤੁਸੀਂ ਇਹਨਾਂ ਦੀ ਕੋਈ ਐਨਓਸੀ ਦੇਖੀ ਹੈ? ਐਨਓਸੀ ਹੈਗੀ ਹੈ ਮਹੱਲੇ ਵਾਲੇ ਜਦੋਂ ਇੱਕ ਅ, ਟਾਵਰ
ਉਹਦੇ ਬਾਰੇ ਨਹੀਂ ਸਾਨੂੰ ਪਤਾ, ਉਹਦੇ ਬਾਰੇ ਨਹੀਂ ਕੋਈ ਨੌਲੇਜ, ਆਪਾਂ ਨਾ ਦੇਖਿਆ ਨਾ ਅਸੀਂ ਡਿਊਟੀ ਤੇ ਸੀ ਕੱਲ ਜਦੋਂ ਇਹ ਸਾਨੂੰ ਸਾਨੂੰ ਪਤਾ ਇਹਦੇ ਬਾਰੇ।
ਸਾਨੂੰ ਕੁਝ ਨਹੀਂ ਪਤਾ।
ਸਾਨੂੰ ਤਾਂ ਥਾਣੇ ਭੇਜਿਆ, ਅਸੀਂ ਕਿਹਾ ਵੀ ਇੱਦਾਂ ਜਾਓ ਤੁਸੀਂ ਉੱਥੇ ਵੀ ਪਬਲਿਕ ਸ਼ਾਂਤ ਕਰਕੇ ਚੱਕਰ।
ਲਾਅ ਆਰਡਰ।
ਹਾਂਜੀ ਹਾਂਜੀ ਹਾਂਜੀ।
ਕੈਮਰਾ ਪਰਸਨ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.